ਹਲਕਾ ਭੋਆ ਦੇ ਸਾਬਕਾ ਵਿਧਾਇਕ ਜੋਗਿੰਦਰ ਪਾਲ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਹਲਕਾ ਭੋਆ ਦੇ ਵਿੱਚ ਇੱਕ ਵੱਡੀ ਰੈਲੀ ਦਾ ਆਯੋਜਨ ਹੁੰਦਾ ਹੈ, ਜਿਸ ਦੇ ਵਿੱਚ ਪੰਜਾਬ ਕਾਂਗਰਸ ਪਾਰਟੀ ਦੇ ਦਿੱਗਜ ਕਾਂਗਰਸੀ ਆਗੂਆਂ ਦੇ ਵੱਲੋਂ ਸ਼ਿਰਕਤ ਕੀਤੀ ਗਈ। ਉੱਥੇ ਇਸ ਰੈਲੀ ਦੇ ਵਿੱਚ ਮਹਿਲਾਵਾਂ ਤੇ ਪੁਰਸ਼ ਕਾਫੀ ਗਿਣਤੀ ਦੇ ਵਿੱਚ ਸ਼ਾਮਲ ਹੋਏ ਤੇ ਯੂਥ ਨੇ ਵੀ ਇਸ ਰੈਲੀ ਦੇ ਵਿੱਚ ਸ਼ਿਰਕਤ ਕੀਤੀ ਹੈ। ਮੌਕੇ ਤੇ ਗੱਲਬਾਤ ਕਰਦਿਆਂ ਇਹ ਕਿਹਾ ਗਿਆ ਕਿ ਇਸ ਰੈਲੀ ਦੇ ਵਿੱਚ ਪਹੁੰਚੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਸਾਬਕਾ ਵਿਧਾਇਕ ਜੋਗਿੰਦਰ ਪਾਲ, ਜਿਨ੍ਹਾਂ ਨੇ ਵਰਕਰਾਂ ਨੂੰ ਲਾਮਬੰਦ ਵੀ ਕੀਤਾ ਹੈ। ਤੇ ਉਹ ਵੇਖਦੇ ਹਾਂ 24 ਨਿਊਜ਼ ਪੰਜਾਬ ਦੀ ਇਹ ਖਾਸ ਰਿਪੋਰਟ।
ਦੇਖੋ, ਅਤੀ ਖੁਸ਼ੀ ਹੈ ਕਿ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਅੱਜ ਉਹ ਸਾਡੇ ਹਲਕੇ ਚ ਆਈ ਹੈ। ਸਾਡੇ ਹਲਕੇ ਦਾ ਜਾਇਜ਼ਾ ਲਿਆ ਵੀ ਲੋਕੀ ਕਿੰਨੇ ਕੁ ਪਰੇਸ਼ਾਨ ਹੈ। ਉਦੋਂ ਮੈਂ ਕਿਹਾ ਇਹ ਲੋਕੀ ਬਹੁਤ ਪਰੇਸ਼ਾਨ, ਕੋਈ ਸੁਣਵਾਈ ਨਹੀਂ, ਕੋਈ ਕਿਸੇ ਦੀ ਪੁੱਛਗਿੱਛ ਨਹੀਂ, ਮਿੰਟ 'ਚ ਪਰਚਾ, ਮਿੰਟ 'ਚ ਪਰਚਾ, ਛੋਟੇ ਛੋਟੇ ਬੱਚਿਆਂ ਦੇ ਪਰਚਾ ਦੇ ਜਾਂਦੇ ਕਿ ਮੁੰਡੇ ਲੜ ਪਿਆ। ਸੋ ਮੇਰੇ ਕਹਿਣ ਦਾ ਭਾਵ ਇਹ ਆ ਵੀ ਜਿਸ ਤਰ੍ਹਾਂ ਨਾਲ ਸਰਕਾਰ 'ਚ ਆਏ ਸੀ, ਇਹ ਕਹਿਣ ਲੱਗੇ ਅਸੀਂ ਬਹੁਤ ਤਰੱਕੀ ਕਰਾਂਗੇ, ਅੱਜ ਕੋਈ ਤਰੱਕੀ ਨਹੀਂ ਕਿਸੇ ਪਿੰਡ। ਅੱਜ 3.5 ਸਾਲ ਹੋ ਗਿਆ, ਪੰਜਾਬ ਸਰਕਾਰ ਦਾ ਇੱਕ ਤੁੱਕਾ ਨਹੀਂ ਆਇਆ। ਔਰ ਜਿਹੜਾ ਸਾਡੇ ਟਾਈਮ ਪੈਸੇ ਆਏ ਨੇ, ਉਹ ਵੀ ਪੈਸੇ ਨੇ ਡੱਕ ਲਏ। ਉਹ ਵੀ ਪੈਸੇ ਜਿਹੜੇ ਆ ਹੁਣ ਨਰੇਗਾ 'ਚ ਲਵਾ ਰਹੇ ਆ ਜਾਂ ਉਹ ਜਿਹੜੇ ਮੇਰੇ ਫੰਡ ਪਿਆ, ਉਹ ਪੈਸੇ ਮਤਲਬ ਲੇਬਰ 'ਚ ਦੇ ਦੇ। ਇਹਨਾਂ ਕੋਲ ਕੋਈ ਪੈਸਾ ਨਹੀਂ, ਨਾ ਕੋਈ ਰੋਡ ਬਣਿਆ। ਜਿਹੜਾ ਰੋਡ ਦੀ ਗੱਲ ਕਰਦੇ, ਪੀਐਮ ਵਾਈ ਰੋਡ, ਜਿਹੜਾ ਰੋਡ ਜਾ ਰਿਹਾ ਪੀਐਮ ਵਾਈ ਰੋਡ, ਤਾਂ ਕੋਈ ਦੱਸੇ ਕਿਹੜਾ ਬਣਾਇਆ? ਮੈਂ ਤੇ ਵੈਸੇ ਵੀ ਤਗੜਾ ਤੇ ਸਰੀਰੋਂ ਕੋਈ ਉੱਪਰੋਂ ਪ੍ਰੋਬਲਮ ਆ ਜਾਵੇ ਕੋਈ ਤਾਂ ਕੋਈ ਕੀ ਕਰ ਸਕਦਾ। ਮੈਂ ਤੇ ਆਪਣਾ ਮਨੋਂ ਮਜ਼ਬੂਤ ਹੈ, ਮੈਨੂੰ ਕੋਈ, ਮੈਂ ਤੇ ਲੋਕਾਂ ਦੀ ਸੇਵਾ ਕਰਦਾ ਰਹਿੰਦਾ, ਭਾਵੇਂ ਮੈਂ ਬਿਮਾਰ ਹੋਏ ਦੇ ਬਾਵਜੂਦ ਵੀ ਮੈਂ ਕਰਦਾ ਰਹਿੰਦਾ।
ਪ੍ਰੋਗਰਾਮ ਕੀਤਾ, ਕੀ ਕਹਿਣਾ ਇਹਦੇ ਬਾਰੇ?
ਅੱਜ ਜੁੜੇਗਾ ਬਲਾਕ, ਜਿੱਤੇਗੀ ਕਾਂਗਰਸ। ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਕਰ ਰਹੇ ਹਾਂ, ਜਿੱਥੇ ਕਿ ਬੂਥ ਸਤਰ ਤੇ ਜਾ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਕਰ ਰਹੇ ਹਾਂ। ਔਰ ਜਿਸ ਪ੍ਰਕਾਰ ਇਸ ਹਲਕੇ 'ਚ ਮਾਈਨਿੰਗ ਹੋ ਰਹੀ ਹੈ, ਕਿਸ ਤਰ੍ਹਾਂ ਭਾਜਪਾ ਦਾ ਇੱਕ ਐਮਐਲਏ ਜਿਹੜਾ ਸੰਬੰਧ ਹਿਮਾਚਲ ਨਾਲ ਹੈ, ਉਹ ਸਾਂਢ ਗਾਂਢ ਕਰਕੇ ਆਮ ਆਦਮੀ ਪਾਰਟੀ ਨਾਲ ਇੱਥੇ ਮਾਈਨਿੰਗ ਚਲਾ ਰਿਹਾ, ਉਹਦੇ ਤੇ ਵੀ ਚਰਚਾ ਹੋਈ। ਪੁਲਿਸ ਮੁਕੱਦਮੇ ਦਰਜ ਕਰ ਰਹੀ ਹੈ। ਆਉਣ ਵਾਲੇ ਸਮੇਂ 'ਚ ਇਹ ਖਿਲਾਫ ਲੜਾਈ ਲੜੀ ਜਾਏਗੀ ਔਰ ਬਣਦੀ ਕਾਰਵਾਈ ਉਹਨਾਂ ਠੇਕੇਦਾਰਾਂ ਤੇ, ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਲੁੱਟ ਲਿਆ ਪਠਾਨਕੋਟ ਨੂੰ ਤੇ ਭੋਏ ਨੂੰ, ਉਹਨਾਂ ਤੇ ਕੀਤੀ ਜਾਏਗੀ।
ਜਿਹੜੇ ਦਿੱਲੀ ਤੋਂ ਲੀਡਰ ਆ ਰਹੇ ਨੇ, ਜਿਹੜੇ ਪਾਸਪੋਰਟ ਲੈ ਕੇ, ਉਹਨੂੰ ਪੰਜਾਬ 'ਚ ਐਡਜਸਟ ਕੀਤਾ ਜਾ ਰਿਹਾ, ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਬਹੁਤ ਮਾੜੀ ਗੱਲ ਹੈ। ਦੇਖੋ, ਪੰਜਾਬ ਪੰਜਾਬੀਆਂ ਦਾ ਹੈ, ਪੰਜਾਬ ਦਿੱਲੀ ਵਾਲਿਆਂ ਦੇ ਲੁੱਟਣ ਵਾਸਤੇ ਨਹੀਂ ਰੱਖਿਆ। ਸੋ ਇਸ ਤਰ੍ਹਾਂ ਦੇ ਕਾਰਨਾਮਿਆਂ ਨਾਲ ਪੰਜਾਬ ਦੇ ਲੋਕਾਂ ਨੇ ਝਾੜੂ ਸਰਕਾਰ ਨੂੰ ਮਾਫ ਨਹੀਂ ਕਰਨਾ। ਅੰਜਾਮ ਬਹੁਤ ਮਾੜਾ ਹੋਣਾ। ਅੱਜ ਅਗਰ ਪੰਜਾਬ ਦੇ ਅੰਦਰ ਇਲੈਕਸ਼ਨ ਹੋ ਜਾਣ ਤਾਂ ਮੇਰਾ ਖਿਆਲ 95 ਸੀਟਾਂ ਤੋਂ 5 ਸੀਟਾਂ ਬੜੀ ਮੁਸ਼ਕਿਲ ਨਾਲ ਦੁਬਾਰੇ ਰਿਟੇਨ ਕਰਨ ਪਾਏਗੀ ਪਾਰਟੀ, ਕਿਉਂਕਿ ਹਰ ਤਰ੍ਹਾਂ ਦੇ ਜੋ ਮਾੜੇ ਹਾਲਾਤ ਪੰਜਾਬ ਦੇ ਵਿੱਚ, ਗੁੰਡਾਗਰਦੀ, ਮਾਈਨਿੰਗ ਮਾਫੀਆ, ਦਿਨ ਦਿਹਾੜੇ ਹੈਂਡ ਗ੍ਰਨੇਡ ਡਿੱਗਣਾ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਤੇ ਖਾਲਿਸਤਾਨ ਲਿਖਿਆ ਜਾਣਾ, ਮੁਲਾਜ਼ਮਾਂ ਦੇ ਧਰਨੇ, ਕਿਸਾਨਾਂ ਦੇ ਧਰਨੇ, ਕੋਈ ਵਿਅਕਤੀ ਸੁਰੱਖਿਅਤ ਨਹੀਂ ਹੈ। ਗੈਂਗਸਟਰਾਂ ਦਾ ਉਹ ਬੋਲਬਾਲਾ ਹੈ ਇਸ ਪੰਜਾਬ ਦੇ ਵਿੱਚ। ਦਿਨ ਦਿਹਾੜੇ ਕਿਸੇ ਵੀ ਵਿਅਕਤੀ ਤੋਂ ਫਿਰੌਤੀ ਮੰਗੀ ਜਾਂਦੀ ਹੈ ਔਰ ਡਰਾਇਆ ਜਾ ਰਿਹਾ ਹੈ। ਕਈਆਂ ਦੇ ਨਾਂ ਤਾਂ ਮੁਲਾਜ਼ਮ ਹੋਣ ਦੇ ਬਾਵਜੂਦ ਵੀ ਉਹਨੂੰ ਗੋਲੀ ਮਾਰ ਦਿੱਤੀ ਜਾ ਰਹੀ ਹੈ। ਅੱਜ ਤੱਕ ਮੂਸੇ ਵਾਲੇ ਦਾ ਕੇਸ ਦਾ ਹੱਲ ਨਹੀਂ ਹੋਇਆ ਤੇ ਜੇ ਸਿੱਧੂ ਮੂਸੇ ਵਾਲੇ ਦਾ ਮੁਕੱਦਮੇ ਦਾ ਹਜੇ ਤੱਕ ਹੱਲ ਨਹੀਂ ਹੋਇਆ, ਫਿਰ ਆਮ ਵਿਅਕਤੀ ਦੀ ਕੀ ਪੁੱਛਗਿੱਛ ਹੋਏਗੀ? ਸੋ ਮੇਰੇ ਕਹਿਣ ਦਾ ਮੁਤਾਬਕ ਇਹ ਹੈ ਕਿ ਜਿਸ ਤਰ੍ਹਾਂ ਪੰਜਾਬ ਨੂੰ ਟਾਰਗੇਟ ਕਰਕੇ ਬੀਜੇਪੀ ਔਰ ਆਮ ਆਦਮੀ ਪਾਰਟੀ ਵੱਲੋਂ ਲੁੱਟਿਆ ਜਾ ਰਿਹਾ ਹੈ, ਇਹ ਪੰਜਾਬੀ ਕਦੇ ਬਰਦਾਸ਼ਤ ਨਹੀਂ ਕਰਨਗੇ।
ਠੀਕ ਹੈ, thank you ਜੀ।